ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ rampura mandi ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰ ਇੱਕ ਤਰੀਕ ਨੂੰ ਇਹ ਲੱਗਦੀ ਆ। ਇੱਕ ਵਾਰ ਸਾਰੀਆਂ ਮੱਝਾਂ ਦਿਖਾ ਦੇਣਾ ਬਾਈ ਦੀਆਂ ਤੇ ਬਾਕੀ ਬਾਈ ਤੋਂ ਡਿਟੇਲ ਵੀ ਪੁੱਛਾਂਗੇ, ਕੱਲੀ ਕੱਲੀ ਦੀ ਪੁੱਛ ਕੇ ਡਿਟੇਲ ਬਾਈ ਤੋਂ। ਮੈਂ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਲਾ ਦੂੰਗਾ। ਸੱਤ ਅੱਠ ਮੈਸਾਂ ਨੇ ਬਾਈ ਕੋਲੇ।
ਉਹ ਬਾਈ ਕੋਲ ਜਾਈ।
ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ?
ਸਤਿ ਸ੍ਰੀ ਅਕਾਲ ਜੀ। ਹਰਪਾਲ ਸਿੰਘ ਜੀ। ਹਰਪਾਲ ਸਿੰਘ ਜੀ।
ਵਪਾਰ ਦਾ ਹੀ ਕੰਮ ਆ?
ਹਾਂਜੀ।
ਕਿੰਨੀਆਂ ਮੱਝਾਂ ਲੈ ਕੇ ਆਏ ਅੱਜ?
ਅੱਠ ਜੀ।
ਆ ਜਾ, ਇੱਕ ਨੰਬਰ ਤੋਂ ਦਿਖਾ ਦੇ ਫਿਰ। ਆ ਇੱਕ ਵਾਰ ਝੋਟੀ ਦੇਖ ਲਓ ਦੋਸਤੋ, ਥਣ ਹਵਾਨਾ ਦੇਖ ਲਓ ਤੇ ਬਾਕੀ ਤੋਰ ਕੇ ਦਿਖਾਊਂਗਾ ਮੈਂ। ਇਹ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਇੱਕ ਵਾਰੀ ਇਹਦਾ ਮੂੰਹ ਕਰੀ ਇੱਧਰ ਨੂੰ ਬਾਈ। ਬਹੁਤ ਜਾਨਦਾਰ ਝੋਟੀ ਆ ਦੋਸਤੋ, ਬਹੁਤ ਸੋਹਣੀ ਝੋਟੀ ਆ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਇਹ ਸੂਣ ਵਾਲੀ ਹੈ?
ਹਾਂਜੀ।
ਕਿੰਨਵੇਂ ਸੂਏ?
ਦੂਜੇ ਸੂਆ ਜੀ।
ਉੱਚੀ ਬੋਲੀ।
ਦੂਜਾ ਸੂਆ ਜੀ।
ਕਿੰਨੇ ਦਿਨ ਰਹਿ ਗਏ?
ਪੰਜ ਛੇ ਦਿਨ ਦੇ ਸੂਣ ਦੇ।
ਪੰਜ ਛੇ ਦਿਨ। ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਹੈ?
ਬਾਰਾਂ ਤੇਰਾਂ ਲੀਟਰ ਤੋਂ ਤਿਆਰ ਸੀਗਾ ਜੀ ਪਹਿਲੇ ਸੂਏ।
ਦੰਦਾਂ 'ਚ ਦੇਖਿਆ ਕਿਵੇਂ ਆ?
ਦੰਦਾਂ ਚੌਗੀ ਹੈ ਜੀ।
ਚਾਰ ਦੰਦ ਆ?
ਚਾਰ ਦੰਦ ਹੈ ਜੀ।
ਦੂਜੇ ਸੂਏ ਚਾਰ ਦੰਦ ਆ। ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਸੌ ਅਠਾਰਾਂ ਨੱਬੇ ਇੱਕ ਸੌ ਸੈਂਤੀ।
ਇੱਕ ਵਾਰੀ ਫੇਰ ਬੋਲ ਦਿਓ।
ਨੱਬੇ ਚਾਰ ਸੌ ਅਠਾਰਾਂ ਨੱਬੇ ਇੱਕ ਸੌ ਸੈਂਤੀ।
ਕਿੰਨੇ ਪੈਸਿਆਂ ਦੀ ਛੱਡ ਦੋਗੇ?
ਇੱਕ ਪੱਚੀ ਰੇਟ ਆ ਜੀ, ਇੱਕ ਵੀਹ ਦੀ ਛੱਡ ਦਿਆਂਗੇ।
ਇੱਕ ਵੀਹ ਦੀ ਛੱਡ ਦੇਗਾ। ਖੋਲ ਕੇ ਦਿਖਾ ਦੇ ਇੱਕ ਵਾਰੀ। ਆ ਥਣ ਹਵਾਨਾ ਦੇਖ ਲਓ ਦੋਸਤੋ, ਇੱਕ ਵਾਰੀ ਝੋਟੀ ਤੋਰ ਕੇ ਦਿਖਾ ਦੇਣੇ ਆ। ਦੂਜੇ ਸੂਏ ਮੂੰਹੋਂ ਚਾਰ ਦੰਦ ਦੱਸਦਾ ਬਾਈ, ਛੋਟੇ ਦਰਮਿਆਨੇ ਕੱਦ ਕਾਠ ਚ ਆ, ਚੌੜੇ ਢਾਂਚੇ ਚ ਆ ਦੋਸਤੋ, ਜਾਨ ਵਾਲੀ ਝੋਟੀ ਆ। ਬਾ ਕਮਾਲ ਆ ਬਾਈ। ਸੂਣ ਚ ਬਾਈ ਕਹਿੰਦਾ ਹਜੇ ਲੈਂਦੀ ਆ ਪੰਜ ਸੱਤ ਦਿਨ। ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਮੈਂ ਬਾਈ ਦਾ ਲਾ ਦੂੰਗਾ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਮੂੰਹੋਂ ਚਾਰ ਦੰਦ ਹੈ, ਦੂਜੇ ਸੂਏ ਝੋਟੀ ਆ ਦੋਸਤੋ, ਸੂਣ ਚ ਪੰਜ ਸੱਤ ਦਿਨ ਲੈਂਦੀ ਹੈ। ਪਹਿਲੇ ਸੂਏ ਦਾ ਬਾਈ ਨੇ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਦੱਸਿਆ। ਬਾਕੀ ਆ ਦੋ ਨੰਬਰ ਵਾਲੀ ਝੋਟੀ ਦਾ ਮੂੰਹ ਮੱਥਾ ਥਣ ਹਵਾਨਾ ਦੇਖ ਲਓ ਇੱਕ ਵਾਰੀ, ਤੇ ਬਾਕੀ ਫਿਰ ਇਹਨੂੰ ਤੋਰ ਕੇ ਦਿਖਾਵਾਂਗੇ, ਡਿਟੇਲ ਸਾਰੀ ਬਾਈ ਤੋਂ ਪੁੱਛ ਲੈਂਦੇ ਆਪਾਂ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਵੀ ਦੂਜਾ ਸੂਆ ਜੀ, ਕੱਲ ਸੂਈ ਹੈ ਜੀ।
ਕੱਲ ਸੂਈ ਆ।
ਹਾਂਜੀ।
ਕਿੰਨਾ ਕੁ ਬੋਲਾ ਤਿਆਰ ਆ ਫਿਰ?
ਕੱਲ ਦਵਾਈ ਚਾਰ ਕਿਲੋ ਬੋਲਾ, ਦਸ ਬਾਰਾਂ ਕਿਲੋ ਦੁੱਧ ਹੋਊਗਾ ਤਿਆਰ ਬੋਲਾ।
ਅੱਛਾ, ਭਲੂਣ ਨੇ ਕਿੰਨਾ ਕੁ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਵੀ ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਸੀਗਾ ਜੀ ਥੱਲੇ।
ਇਸ ਵਾਰੀ ਹੈਗੀ ਪੰਦਰਾਂ ਦੀ ਉਮੀਦ, ਚੌਦਾਂ ਪੰਦਰਾਂ ਦੀ?
ਹਾਂ, ਚੌਦਾਂ ਪੰਦਰਾਂ ਤਾਂ ਆਰਾਮ ਨਾਲ ਕੱਢੂ ਜੀ।
ਅੱਛਾ, ਇਹਦਾ ਰੇਟ ਕਿੰਨਾ ਕਰਦੇ ਹੋ ਬਾਈ?
ਇਹਦਾ ਵੀ ਇੱਕ ਪੱਚੀ ਹੈ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਇਹ ਇੱਕ ਪੰਦਰਾਂ ਦੀ ਛੱਡ ਦਿਆਂਗੇ।
ਇੱਕ ਪੰਦਰਾਂ ਦੀ। ਬੱਚਾ ਕੀ ਆ ਨਾਲ ਇਹਦੇ?
ਦੂਜਾ ਕੱਟਾ ਜੀ।
ਕੱਟਾ ਹੈ।
ਹਾਂਜੀ।
ਵਪਾਰੀ ਦੋਸਤੋ ਘੱਟ ਹੀ ਗੌਰ ਕਰਦੇ ਹੁੰਦੇ ਨੇ ਬੱਚਿਆਂ ਦੀ। ਬਾਈ ਨੇ ਮੇਰੇ ਆਖੇ ਤੂੰ ਦੇਖਿਆ ਵੀ ਬੱਚਾ ਇਹਦੇ ਮਗਰ ਕੀ ਹੈ। ਤਾਂ ਖੋਲ ਕੇ ਦਿਖਾ ਦੇ ਬਾਈ।
ਇਹ ਵੀ ਦੂਜੇ ਸੂਏ ਝੋਟੀ ਆ ਦੋਸਤੋ, ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ ਆ। ਕੱਲ ਦੀ ਸੂਈ ਹੋਈ ਆ। ਬਾਈ ਕਹਿੰਦਾ ਚਾਰ ਕੁ ਕਿਲੋ ਬੋਲਾ ਕੱਢਿਆ, ਕਹਿੰਦਾ ਨੌ ਦਸ ਕਿਲੋ ਬੋਲਾ ਤਿਆਰ ਹੋਊਗਾ। ਦਰਮਿਆਨੇ ਕੱਦ ਕਾਠ 'ਚ ਆ, ਵਧੀਆ ਜਾਨ ਵਾਲੀ ਝੋਟੀ ਆ ਦੋਸਤੋ, ਪੂਰੀ ਚੌੜੀ ਆ, ਬਿਲਕੁਲ ਪਤਲੇ ਸਿੰਗਾਂ 'ਚ ਆ, ਕੁੰਡੇ ਸਿੰਗਾਂ 'ਚ। ਇਹ ਵੀ ਦੂਜੇ ਸੂਏ ਆ ਦੋਸਤੋ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਉਮੀਦ ਆ। ਬਾਈ ਕਹਿੰਦਾ ਇੱਕ ਪੱਚੀ ਰੇਟ ਕਰਦੇ ਆ, ਇੱਕ ਪੰਦਰਾਂ ਦੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਹੁਣ ਆਹ ਦੋਸਤੋ ਜਿਹੜੀ ਤਿੰਨ ਨੰਬਰ ਤੇ ਹੈਗੀ ਝੋਟੀ, ਇਹ ਦੇਖ ਲਓ, ਮੂੰਹ ਮੱਥਾ ਦੇਖ ਲਓ ਤੇ ਬਾਕੀ ਅਗਲੀ ਗੱਲਬਾਤ ਇਹਦੀ ਬਾਈ ਨਾਲ। ਇਹ ਕਿੰਨਵੇਂ ਸੂਏ ਸੂਈ ਆ?
ਇਹ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਦਸ ਬਾਰਾਂ ਦਿਨ ਸੂਈ ਨੂੰ ਜੀ।
ਕਿੰਨਾ ਕੁ ਦੁੱਧ ਤਿਆਰ ਹੈ?
ਇਹਦੇ ਤਾਂ ਦਸ ਕਿਲੋ ਦੁੱਧ ਹੋਊਗਾ ਜੀ।
ਦਸ ਕੁ ਕਿਲੋ। ਇਹਦਾ ਰੇਟ ਕਿੰਨਾ?
ਇਹਦਾ ਪਚਾਸੀ ਹਜ਼ਾਰ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਇਹ ਪਝੱਤਰ ਹਜ਼ਾਰ ਦੀ ਛੱਡ ਦਾਂਗੇ।
ਪਚੱਤਰ ਹਜ਼ਾਰ ਦੀ ਛੱਡ ਦੋਗੇ। ਦਸ ਕਿਲੋ ਦੁੱਧ ਦਾ। ਬੱਚਾ ਕੀ ਹੈ ਇਹਦੇ ਨਾਲ? ਅੱਛਾ, ਦੇਖਿਆ ਨਹੀਂ। ਇਹ ਵਪਾਰੀ ਦੋਸਤੋ ਘੱਟ ਹੀ ਦੇਖਦੇ ਨੇ। ਕੀ ਹੈ? ਕੱਟਾ ਹੈ ਵੀ। ਇਹਨੂੰ ਵੀ ਖੋਲ ਕੇ ਤੋਰ ਦੇ ਮਾੜੀ ਜੀ। ਤੀਜੇ ਸੂਏ ਝੋਟੀ ਆ ਦੋਸਤੋ, ਬਾਈ ਕਹਿੰਦਾ ਦਸ ਕੁ ਕਿਲੋ ਦੁੱਧ ਰੈਡੀ ਆ ਇਸ ਟਾਈਮ। ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਦੋਸਤੋ ਮੱਝ ਖਰੀਦ ਸਕਦੇ ਹੋ। ਕਮਾਲ ਆ ਬਾਈ, ਪੂਰਾ ਜਗ੍ਹਾ ਦਾ ਆਭਾਸ ਆ ਦੋਸਤੋ। ਥੋੜਾ ਜਿਹਾ ਝੋਟੀ ਨੂੰ ਬੰਨ ਕੇ ਆਪਾਂ ਥਣ ਹਵਾਨਾ ਇਹਦਾ ਉੱਥੇ ਹੀ ਦਿਖਾ ਦਾਂਗੇ ਕਿੱਲੇ ਦੀ ਆ, ਨੇੜ ਤੋਂ ਦਿਖਾ ਦੇਣਾ। ਵਧੀਆ ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ ਦੋਸਤੋ। ਇਹ ਵੀ ਜਾਨ ਵਾਲੀ ਆ ਝੋਟੀ, ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਦਸ ਕਿਲੋ ਦੁੱਧ ਨੈਟ ਬਾਈ ਕਹਿੰਦਾ ਤਿਆਰ ਆ ਤੇ ਰੇਟ ਵੀ ਦੋਸਤੋ ਜਾਇਜ਼ ਕਰਿਆ ਬਾਈ ਨੇ, ਬਿਲਕੁਲ ਪਚੱਤਰ ਹਜ਼ਾਰ ਰੁਪਈਆ। ਆ ਅਗਲੀ ਝੋਟੀ ਦੇਖ ਲਓ, ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜ ਤੋਂ ਤੇ ਬਾਕੀ ਅਗਲੀ ਗੱਲਬਾਤ ਸਾਰੀ ਬਾਈ ਨੂੰ ਪੁੱਛ ਲੂੰਗਾ। ਮੂੰਹ ਮੱਥਾ ਦੇਖ ਲਓ, ਇਹਦੇ ਇੱਕ ਸਿੰਗ ਦੀ ਟੋਪੀ ਉਤਰੀ ਹੋਈ ਹੈ। ਇਹ ਸੂਈ ਹੋਈ ਆ ਕਿ ਸੂਣ ਵਾਲੀ ਆ?
ਇਹ ਗੱਭਣ ਆ ਜੀ।
ਗੱਭਣ। ਕਿੰਨੇ ਕੁ ਦਿਨ ਰਹਿੰਦੇ ਨੇ ਇਹਦੇ ਸੂਣ ਦੇ?
ਇਹ ਦਸ ਬਾਰਾਂ ਦਿਨ ਰਹਿੰਦੇ ਜੀ।
ਕਿੰਨਵੇਂ ਸੂਏ ਸੂਗੀ?
ਇਹ ਵੀ ਦੂਜੇ ਸੂਏ ਸੂਗੀ ਜੀ।
ਦੂਜੇ ਸੂਏ।
ਹਾਂਜੀ।
ਇਹਦਾ ਕਿੰਨਾ ਕੁ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਪਹਿਲੇ ਪੰਦਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਅੱਛਾ, ਦਸ ਬਾਰਾਂ ਦਿਨ ਪਏ ਨੇ ਇਹਦੇ।
ਦਸ ਬਾਰਾਂ ਰਹਿੰਦੇ ਕੱਚੀ ਹੈ ਜੀ।
ਇਹਦੀ ਸਿੰਗ ਦੀ ਟੋਪੀ ਉਤਰੀ ਹੋਈ ਹੈ ਇੱਕ ਨਾ।
ਹਾਂਜੀ।
ਇਹਦਾ ਕੀ ਰੇਟ ਕਰਦੇ ਹੋ?
ਇੱਕ ਪੰਜ ਜੀ।
ਕਿੰਨੇ ਦੀ ਛੱਡ ਦੋਗੇ?
ਇਹ ਛੱਡਦਾ ਪਚਾਨਵੇਂ ਦੀ।
ਪਚਾਨਵੇਂ ਦੀ। ਨੱਬੇ ਦੀ ਨਹੀਂ ਛੱਡਦੇ?
ਨਾ ਨਾ, ਬਾਹਲੀ ਚੰਗੀ ਹੈ ਜੀ।
ਅੱਛਾ, ਚੱਲ ਖੋਲ ਫਿਰ, ਤੋਰ ਵੇਖਦੇ ਆ ਕਿੰਨੀ ਕੁ ਚੰਗੀ ਆ। ਪੂਰਾ ਟੌਪ ਦਾ ਥਣ ਲੱਗਿਆ ਦੋਸਤੋ, ਮੋਟਾ ਥਣ ਹੈ, ਚਾਰੇ ਥਣ ਨਿਖੜਵੇਂ ਲੱਗੇ ਨੇ। ਦਸ ਬਾਰਾਂ ਦਿਨ ਇਹਦੇ ਸੂਣ ਚ ਹਲੇ ਬਾਈ ਕਹਿੰਦਾ ਪਏ ਨੇ, ਦਸ ਬਾਰਾਂ ਦਿਨਾਂ ਤੱਕ ਝੋਟੀ ਨੇ ਹੋਰ ਤਿਆਰ ਹੋ ਜਾਣਾ ਥੱਲੋਂ ਬਹੁਤ। ਚੱਲ ਚੱਲ ਕਮਾਲ ਆ ਬਾਈ। ਇੱਕ ਨੈਗੇਟਿਵ ਪੁਆਇੰਟ ਆ ਦੋਸਤੋ ਝੋਟੀ 'ਚ, ਹੋਰ ਕਿਸੇ ਪਾਸਿਓਂ ਮਾਰ ਨਹੀਂ ਖਾਂਦੀ। ਇੱਕ ਸਿੰਗ ਦੀ ਟੋਪੀ ਜ਼ਰੂਰ ਉਤਰੀ ਹੋਈ ਆ, ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਤੇ ਪਚਾਨਵੇਂ ਕੁ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਦੁੱਧ ਕਹਿੰਦਾ ਭਲੂਣ ਨੇ ਬਹੁਤ ਕੱਢਿਆ ਹੋਇਆ। ਬਾਕੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਇੱਕ ਵਾਰੀ। ਜਿਹਨੂੰ ਕੋਈ ਵੀ ਝੋਟੀ ਇਹਨਾਂ ਸਾਰੀਆਂ 'ਚ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆਹ ਸਿੰਗ ਦੀ ਟੋਪੀ ਉਤਰੀ ਹੋਈ ਆ ਦੋਸਤੋ ਇੱਕ ਦੀ।
ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੀ ਕੋਈ ਝੋਟੀ ਇਹਨਾਂ 'ਚ ਪਸੰਦ ਆਊਗੀ। ਆ ਦੋ ਤਿੰਨ ਬਾਈ ਕੋਲੇ ਹੋਰ ਖੜੀਆਂ ਨੇ, ਮੈਂ ਹੀ ਦਿਖਾ ਦੇਣਾ ਦੋਸਤੋ।
ਆਹ ਝੋਟੀ ਪਹਿਲਣ ਹੈ।
ਆ ਪਹਿਲਣ ਝੋਟੀ ਆ ਬਾਈ ਕਹਿੰਦਾ, ਬਾਕੀ ਮੂੰਹ ਮੱਥਾ ਦਿਖਾ ਦੇਣਾ ਇਹਦਾ, ਡਿਟੇਲ ਬਾਈ ਤੋਂ ਪੁੱਛ ਲਾਂਗੇ। ਆ ਨਾਲ ਇਹਦੇ ਬੱਚਾ ਦੋਸਤੋ, ਤਾਜੀ ਸੂਈ ਹੋਈ ਹੈ ਇਹ ਵੀ, ਤੇ ਬਾਕੀ ਡਿਟੇਲ ਇਹਦੀ ਬਾਈ ਤੋਂ ਪੁੱਛ ਲੈਂਦੇ ਆ।
ਪਹਿਲੇ ਸੂਏ ਜੀ, ਪੰਦਰਾਂ ਲੀਟਰ ਤੋਂ ਤਿਆਰ ਆ ਜੀ।
ਪਹਿਲੇ ਸੂਏ, ਦੰਦਾਂ 'ਚ ਕਿਵੇਂ ਆ?
ਪਹਿਲੇ ਸੂਏ ਜੀ। ਚੌਕੀ ਹੈ ਜੀ।
ਚਾਰ ਦੰਦਾਂ ਮੂੰਹੋਂ, ਪੰਦਰਾਂ ਕਿਲੋ ਤਿਆਰ ਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਸੱਤ ਅੱਠ ਦਿਨ।
ਹਾਂ।
ਬੱਚਾ ਇਹਦਾ ਵੀ ਨਹੀਂ ਪਤਾ ਹੋਣਾ, ਚੱਲ ਕੋਈ ਨਹੀਂ। ਪਲੂਣ ਝੋਟੀ ਆ ਦੋਸਤੋ, ਇਹਦੇ ਮਗਰ ਵੀ ਕੱਟਾ। ਤਕਰੀਬਨ ਬਾਈ ਹੋਰੀਂ ਅੱਜ ਸਾਰੀ ਕੱਟੇ ਲੈ ਕੇ ਆਏ ਨੇ। ਪੂਰੇ ਉੱਚੇ ਕੱਦ ਕਾਠ ਚ ਆ ਦੋਸਤੋ, ਕੁੰਡੇ ਸਿੰਗਾਂ 'ਚ ਹੈ, ਮੱਥੇ 'ਚ ਬੱਲ ਜ਼ਰੂਰ ਆ ਛੋਟਾ ਜਿਹਾ। ਚਾਰ ਦੰਦਾਂ ਮੂੰਹੋਂ, ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ। ਖਾਣਾ ਪਾਣਾ ਦਿਖਾ ਦੇਣਾ ਨੇੜ ਤੋਂ ਦੋਸਤੋ ਇੱਕ ਵਾਰੀ। ਬਾ ਕਮਾਲ ਆ ਬਾਈ, ਪੂਰੀ ਜਾਨ ਵਾਲੀ ਝੋਟੀ ਆ ਦੋਸਤੋ। ਬਾਕੀ ਜਿਹਨੂੰ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਇੱਕ ਆਈਡੀਆ ਮਿਲ ਜਾਂਦਾ ਹੁੰਦਾ ਜਾਨਵਰ ਦਾ, ਬਾਕੀ ਖਰੀਦਣਾ ਤੁਸੀਂ ਆਪਣੀ ਤਸੱਲੀ ਨਾਲ ਹੁੰਦਾ, ਆਪਣੀ ਨਿਰਖ ਪਰਖ ਕਰਕੇ ਖਰੀਦਣਾ ਹੁੰਦਾ ਦੋਸਤੋ। ਨੇੜ ਆ ਕੇ ਤਸੱਲੀ ਕਰਕੇ ਜਾਨਵਰ ਖਰੀਦ ਲਿਓ। ਇੱਕ ਆ ਵੱਡੀ ਮੈਂ ਆ, ਇਹਦੇ ਬਾਰੇ ਪੁੱਛਾਂਗੇ ਬਾਈ ਨੂੰ ਡਿਟੇਲ, ਇਹਦੀ ਕੀ ਗੱਲਬਾਤ ਆ। ਤੇ ਇੱਕ ਝੋਟੀ ਬਾਈ ਹੋਰਾਂ ਕੋਲੇ ਹੋਰ ਖੜੀ ਆ ਇੱਧਰ, ਇਹ ਗੱਬਣਾ ਨੇ ਦੋਨੇ। ਬਾਈ ਹੋਰੀ ਤਕਰੀਬਨ ਸੱਤ ਅੱਠ ਜਾਨਵਰ ਲੈ ਕੇ ਆਏ ਨੇ ਤੇ ਵਪਾਰ ਦਾ ਕੰਮ ਆ ਬਾਈ ਹੋਰਾਂ ਕੋਲੇ, ਰੂਟੀਨ 'ਚ ਜਾਨਵਰ ਆਉਂਦੇ ਰਹਿੰਦੇ ਨੇ। ਘਰ ਵੀ ਹਰ ਵਕਤ ਬਾਈ ਹੋਰਾਂ ਕੋਲੇ ਜਾਨਵਰ ਅਵੇਲੇਬਲ ਹੁੰਦੇ ਨੇ। ਨੰਬਰ ਬਾਈ ਦਾ ਚੱਲੂਗਾ ਸਕਰੀਨ ਤੇ। ਆਹ ਬਾਈ ਹੋਰਾਂ ਦਾ ਕੰਮ ਆ, ਜਿਹਨੂੰ ਘਰੋਂ ਵੀ ਕੋਈ ਜਾਨਵਰ ਲੈ ਕੇ ਆਉਣਾ ਬਾਈ ਹੋਰਾਂ ਕੋਲੋਂ ਲੈ ਸਕਦੇ ਹੋ। ਬਾਈ ਘਰ ਵੀ ਹੁੰਦੇ ਨੇ ਜਾਨਵਰ ਆਪਣੇ ਕੋਲ?
ਹਾਂ, ਜਾਨਵਰ ਘਰੇ ਵੀ ਹੈਗੇ ਜੀ।
ਕਿੰਨੀਆਂ ਕੁ ਮੱਝਾਂ ਹੁੰਦੀਆਂ ਘਰੇ ਹਰ ਵਕਤ?
ਦਸ ਕੁ ਮੱਝਾਂ ਹੁੰਦੀਆਂ ਜੀ।
ਦਸ ਕੁ ਮੱਝਾਂ।
ਹਾਂ, ਦਸ।
ਕਿੰਨੇ ਤੋਂ ਕਿੰਨੇ ਕੁ ਰੇਟ ਵਾਲੀਆਂ ਆਈਡੀਆ ਜਾਂ?
ਕੋਈ ਬਸ ਇਹ ਜਿਹੇ ਭਾਵੇਂ ਲੱਖ ਦੇ ਵੀਹ ਹਜ਼ਾਰ ਉੱਤੇ ਥੱਲੇ ਬਸ ਇਹ
ਅੱਛਾ, ਅੱਸੀ ਤੋਂ ਲਾ ਕੇ ਮਤਲਬ ਸਵਾ ਲੱਖ ਤੱਕ ਦੀਆਂ ਮੱਝਾਂ ਹੁੰਦੀਆਂ ਆਪਣੇ ਕੋਲੇ।
ਸਵਾ ਲੱਖ ਤੋਂ ਲੱਗ ਨੇ ਅੱਸੀ ਲੱਖ। ਅੱਸੀ ਲੱਖ, ਸਵਾ ਲੱਖ ਤੋਂ ਲੱਗ ਨੇ।
ਬਾਕੀ ਨੰਬਰ ਮੈਂ ਲਾ ਦੇਣਾ ਬਾਈ ਹੋਰਾਂ ਦਾ ਸਕਰੀਨ ਤੇ, ਜਿਨ੍ਹਾਂ ਨੂੰ ਆਹ ਅੱਠ ਝੋਟੀਆਂ ਚੋਂ ਕੋਈ ਝੋਟੀ ਪਸੰਦ ਆਉਂਦੀ ਆ ਜਾਂ ਬਾਈ ਹੋਰਾਂ ਦੇ ਘਰ ਤੋਂ ਆ ਕੇ ਬਾਈ ਤੋਂ ਖਰੀਦ ਸਕਦੇ ਨੇ। ਠੀਕ ਠਾਕ ਜੀ, ਠੀਕ
ਚੱਲ ਬਣਾ ਲਾ, ਫੇਰ ਕਰ ਲਾਂਗੇ।
ਆਪ ਦੋਸਤੋ। ਬਾਕੀ ਮੈਂ ਨੰਬਰ ਬਾਈ ਉਹਨਾਂ ਦਾ ਲਾ ਦੇਣਾ ਸਕਰੀਨ ਤੇ, ਜਿਹਨੂੰ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਨਾਲ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ।